ਹਾਂਜੀ ਦੋਸਤੋ, ਠੀਕ ਹੋ? ਉਮੀਦ ਕਰਦਾ ਤੁਸੀਂ ਯਾਰ ਠੀਕ ਹੀ ਹੋ, ਹੱਸਦੇ ਹੋ, ਨਜ਼ਾਰੇ ਲੈਂਦੇ ਹੋ। ਇਹ ਯਾਰ ਰੱਬ ਦੇ ਤਮਾਸ਼ੇ ਮਤਲਬ ਉਹੀ ਜਾਣੇ। ਕਦੇ ਮੀਂਹ ਆ ਜਾਂਦਾ, ਨਾਲ ਹੀ ਉਦੋਂ ਬਾਅਦ ਚ ਧੁੱਪ ਆ ਜਾਂਦੀ ਹੈ। ਜਿਹੜੀ ਧੁੱਪ ਮੀਂਹ ਤੋਂ ਬਾਅਦ ਆਉਂਦੀ, ਉਹ ਤਾਂ ਬਾਹਲੀ ਖਤਰਨਾਕ ਆਉਂਦੀ ਹੈ। ਠੀਕ ਹੈ ਜੀ। ਆਪਾਂ ਤੁਹਾਡੇ ਨਾਲ ਵਾਅਦਾ ਕੀਤਾ ਸੀ, ਤੁਸੀਂ ਸਿਰਫ ਆਪਣੀ ਜ਼ਿੰਦਗੀ ਦੇ ਵਿੱਚ ਮਾਮੂਲੀ ਜਿਹੇ, ਤੁੱਛ ਜਿਹੇ 15-20 ਕੁ ਮਿੰਟ ਆਪਾਂ ਨੂੰ ਦਿਆ ਕਰਨੇ ਨੇ ਕੀਮਤੀ ਜਿਹੇ ਆਪਦੇ, ਤੇ ਆਪਾਂ ਤੁਹਾਨੂੰ ਉਹਨਾਂ ਬਦਲੇ ਦਿਆ ਕਰਨੀ ਅਸੀਮ ਖੁਸ਼ੀ। ਅੱਜ ਫਿਰ ਚੱਕੋ ਤੁਹਾਡੀਆਂ ਖੁਸ਼ੀਆਂ 'ਚ ਇੱਕ ਹੋਰ ਵਾਧਾ। ਮੇਰੇ ਮਾਮੇ ਦਾ ਮੁੰਡਾ ਜੀ, ਇਹ ਗੱਲ ਆ 82-84 ਦੀ ਗੱਲ ਆ, ਜਦ ਸਕੂਟਰ ਕਿਸੇ ਕਿਸੇ ਕੋਲ ਹੁੰਦੇ ਸੀ। ਤਾਜ਼ਾ ਤਾਜ਼ਾ ਸਕੂਟਰ ਸਿੱਖਿਆ ਜੀ, ਟਰੱਕ ਚਲਾਉਂਦਾ ਹੁੰਦਾ ਸੀ। ਟਰੱਕ ਸਾਡੇ ਰਿਸ਼ਤੇਦਾਰਾਂ ਦੀ ਟਰਾਂਸਪੋਰਟ ਸੀ, ਉਹਨਾਂ ਨੇ ਹੀ ਉਹਨੂੰ ਸਿਖਾ ਕੇ ਆਪਦੇ ਕੋਲ ਰੱਖਿਆ। ਸਾਡੇ ਰਿਸ਼ਤੇਦਾਰ ਸੀ ਮੋਹੀ ਦੇ, ਸੀ ਨਹੀਂ ਹੈ, ਹਜੇ ਵੀ ਹੈਗੇ ਨੇ ਉਹ ਉੱਥੇ। ਲਓ ਜੀ, ਉਹ ਗੱਡੀ ਲੈ ਕੇ ਆਇਆ, ਵੀਰੇ ਨੂੰ ਕਹਿੰਦਾ, ਕਹਿੰਦਾ, "ਵੀਰੇ ਵੀ ਮੈਂ ਸਕੂਟਰ ਚਲਾਉਣਾ।" ਉਹ ਕਹਿੰਦਾ, "ਜਿੰਦਰਾ, ਗੱਲ ਕਿਹੜੀ ਹੈ, ਸਕੂਟਰ ਚਲਾ ਜੀ, ਸਦਕੇ ਚਲਾ। ਅਰੇ ਯਾਰ, ਤੂੰ ਗੱਡੀ ਚਲਾਉਣਾ, ਸਕੂਟਰ ਕਿੱਡੀ ਕੁ ਗੱਲ ਆ।" ਕਹਿੰਦਾ, "ਕਿਵੇਂ ਵੀ?" ਕਹਿੰਦਾ, "ਐ ਇਹਦਾ ਪਹਿਲਾ ਗੇਅਰ, ਕਲੱਚ ਛੱਡ ਕੇ ਐ ਤੁਰਨਾ।" ਉਹਨੇ ਲਓ ਜੀ ਉਹ ਟੱਕਰਾਂ ਟੁੱਕਰਾਂ ਮਾਰ ਕੇ ਕਲੱਚ ਛੱਡਣਾ, ਤੁਰਨਾ, ਰੋਕਣਾ ਜਿੰਦਰ ਨੂੰ ਸਿਖਾਤਾ। ਹੁਣ ਮਸਲਾ ਇਹ, ਜਿੰਦਰ ਨੂੰ ਤੋਰਨਾ ਵੀ ਆ, ਜਿੰਦਰ ਨੂੰ ਸਟਾਰਟ ਕਰਨਾ ਵੀ ਆ, ਜਿੰਦਰ ਨੂੰ ਰੋਕਣਾ ਵੀ ਆ ਗਿਆ, ਜਿੰਦਰ ਵੀਰੇ ਨੂੰ ਸਕੂਟਰ ਮੋੜਦਾ ਨਹੀਂ ਆਇਆ। ਮੋੜ ਤੋਂ ਗਾਹਾਂ ਵੱਡੇ ਵੀਰੇ ਨੇ, ਉਹ ਮੋਹੀ ਵਾਲੇ ਨੇ ਹੋਰ ਡਰਾਤਾ। ਕਹਿੰਦਾ ਵੀ ਦੇਖ ਜਿੰਦਰਾ, ਜਿਹੜੀਆਂ ਗੱਡੀਆਂ ਤੂੰ ਚਲਾਉਣਾ, ਉਹਨਾਂ ਦੇ ਹੈਗੇ ਚੱਕੇ ਵੱਡੇ, ਠੀਕ ਆ, ਉਹ ਮੋੜ ਮੂੜ ਤੇ ਕੁਛ ਨਹੀਂ ਹੈਗੀਆਂ ਸਮਝਦੀਆਂ। ਇਹ ਹੈਗਾ ਸਕੂਟਰ, ਇਹਦੇ ਹੈਗੇ ਚੱਕੇ ਛੋਟੇ। ਇਹ ਤਾਂ ਜਿਵੇਂ ਟਰਾਲੀ ਚੋਂ ਆਲੂ ਨਹੀਂ ਥੱਲੇ ਸਿੱਟੀ ਦਾ, ਬਾਜੀਆਂ ਪਾਉਂਦਾ ਹੀ ਆਉਂਦਾ ਹੁੰਦਾ, ਕਹਿੰਦਾ ਐ ਕਰਾ ਦਿੰਦਾ ਕੰਮ। ਕਹਿੰਦਾ ਠੀਕ ਆ ਵੀ। ਲਓ ਜੀ, ਜਿੰਦਰ ਵੀਰੇ ਨੇ ਆਉਣਾ ਸੀ ਉਦਣੇ ਪਿੰਡ ਨੂੰ ਮੋਹੀ ਤੋਂ। ਦੂਜੇ ਦਿਨ ਪਿੰਡ ਤੋਂ ਜਾਣਾ ਸੀ ਗੱਡੀ ਲੈ ਕੇ, ਮਾਲ ਲੈ ਕੇ, ਮਤਲਬ ਕਲਕੱਤੇ ਜਿੱਧਰ ਨੂੰ ਵੀ ਜਾਂਦੇ ਹੁੰਦੇ ਨੇ। ਠੀਕ ਆ। ਵੀਰੇ ਨੂੰ ਕਹਿੰਦਾ, ਕਹਿੰਦਾ, "ਵੀਰੇ, ਤੂੰ ਐਂ ਕਰ ਵੀ ਸਾਡੇ ਘਰ ਤੱਕ ਤੂੰ ਗੱਡੀ ਲੈ ਕੇ ਆ, ਮੈਂ ਸਕੂਟਰ ਲੈ ਕੇ ਆਉਣਾ।" ਉਹ ਕਹਿੰਦਾ, "ਦੇਖ ਲੈ ਜਿੰਦਰਾ, ਤੈਂ ਕੱਲ੍ਹ ਨੂੰ ਮਾਲ ਲੈ ਕੇ ਜਾਣਾ, ਵੀ ਕਿਤੇ ਉਹੀ ਗੱਲ ਨਾ ਹੋ ਜਾਵੇ ਵੀ ਗੱਡੀ ਵੀ ਇੱਥੇ ਹੀ ਰਹਿ ਜਾਵੇ ਤੇ ਤੂੰ ਰਾਹ 'ਚ ਹੀ ਰਹਿ ਜਾਵੇਂ।" ਉਹ ਕਹਿੰਦਾ, "ਨਹੀਂ ਨਹੀਂ ਵੀਰੇ ਯਾਰ, ਮੈਂ ਪੁਰਾਣਾ ਡਰਾਈਵਰ ਯਾਰ, ਮੈਂ ਕਲਕੱਤੇ ਵਾਲੀ ਲਾਈਨ ਦਾ ਡਰਾਈਵਰ, ਮੈਂ ਸਕੂਟਰ ਸਕਾਟਰਾਂ ਨੂੰ ਸਮਝਦੇ ਕੀ ਆ?" ਕਹਿੰਦਾ, "ਚਲੋ ਠੀਕ ਆ, ਚੱਲ ਫਿਰ ਜਿੰਦਰਾ ਤੂੰ, ਮੈਂ ਆਇਆ ਚਾਹ ਪੀ ਕੇ ਬਾਅਦ ਚ।" ਜਿੰਦਰ ਉਹ ਤੋਂ ਘੰਟਾ ਪਹਿਲਾਂ ਦਾ ਤੁਰਿਆ ਮੋਹੀ ਤੋਂ। ਮੋਹੀ ਤੋਂ ਪਿੰਡ ਹੈਗਾ 25 ਕੁ ਕਿਲੋਮੀਟਰ।
ਉਹ ਵੀਰਾ ਉਹ ਤੋਂ ਘੰਟਾ ਬਾਅਦ ਚ ਤੁਰ ਕੇ ਟਰੱਕ ਲੈ ਕੇ ਵੀ ਉਦੋਂ ਬਾਅਦ ਚ ਪਹੁੰਚ ਗਿਆ। ਉਹ ਯਾਰ ਗਿਆ, ਉਹਦਾ ਜਾਣ ਸਾਰ ਪਹਿਲਾ ਸਵਾਲ ਸੀ, ਜਿੰਦਰ ਕਿੱਥੇ ਆ? ਉਹ ਕਹਿੰਦਾ ਉਹਦਾ ਵੀਰੇ ਤੁਹਾਡੇ ਨਾਲ, ਉਹ ਤਾਂ ਗੱਡੀ ਆਇਆ ਹੀ ਨਹੀਂ। ਉਹ ਕਹਿੰਦਾ ਯਾਰ ਉਹ ਤਾਂ ਮੇਰੇ ਤੋਂ ਘੰਟਾ ਪਹਿਲਾਂ ਤਾਂ ਤੁਰਿਆ ਹੋਇਆ ਸਕੂਟਰ ਤੇ। ਉਹ ਕਹਿੰਦੇ ਵੀਰ ਜੀ ਉਹਨੇ ਤਾਂ ਕਦੇ ਸਕੂਟਰ ਚਲਾਇਆ ਨਹੀਂ। ਉਹ ਕਹਿੰਦਾ ਸਿੱਖ ਗਿਆ ਯਾਰ। ਕਹਿੰਦੇ ਫਿਰ ਜੇ ਸਿੱਖ ਗਿਆ ਤੂੰ ਅੱਜ ਹੀ ਉਹਦੀ 10 ਫਲੈਟ ਕਰਾਉਣੀ ਸੀ, ਤੂੰ ਫੇਰ ਮੁੜ ਕੇ ਫੇਰ ਲੈ ਲੈਂਦਾ, ਕਦੇ ਗੇੜਾ ਗੂੜਾ ਕੱਢ ਲੈਂਦਾ, ਉਹਨੂੰ ਉੱਥੇ ਹੀ ਚਾਅ ਪੂਰਾ ਕਰ ਦਿੰਦੇ। ਤੁਸੀਂ ਗਰਾਊਂਡ 'ਚ ਗੇੜੇ ਕਢਾ ਆਉਂਦੇ, ਜਾ ਕੇ ਪਹੀ 'ਚ ਗੇੜੇ ਕਢਾ ਆਉਂਦੇ, ਤੁਸੀਂ ਵੀ ਪਿੰਡ ਨੂੰ ਦੇ ਕੇ ਤੋਰ ਤੋਂ। ਕਹਿੰਦਾ ਯਾਰ ਉਹੀ ਗੱਲ ਹੋ ਗਈ। ਕਹਿੰਦਾ ਨਾਲੇ ਮੈਂ ਜਿੰਦਰ ਨੂੰ ਕਿਹਾ ਵੀ ਕਿਤੇ ਬਾਜੀਆਂ ਨਾ ਬਾਜੀ ਰਾਹ 'ਚ ਪੈ ਗਈ ਹੋਣੀ ਆ। ਕਹਿੰਦਾ ਕਿਤੇ ਚਲੋ, ਕਹਿੰਦਾ ਚਾਹ ਚੂ ਪੀਂਦੇ ਹਾਂ, ਫੇਰ ਹੱਲ ਕਰਦੇ ਆ, ਦੇਖਦੇ ਆ ਕੀ ਹੁੰਦਾ। ਲਓ ਜੀ ਚਾਹ ਪੀਤੀ, ਜਿੰਦਰ ਫੇਰ ਉਹ ਮੇਰੇ ਦੂਜੇ ਵੀਰੇ ਉਹਨਾਂ ਨੂੰ ਕਹਿੰਦਾ ਵੀ ਐਂ ਕਰੋ ਵੀ ਟਰੈਕਟਰ ਕੱਢੋ, ਵੀ ਆਪਾਂ ਹੁਣ ਕਿੱਥੇ ਟਰੱਕ ਬੈਕ ਘੁਮਾ, ਵੀ ਟਰੈਕਟਰ ਤੇ ਜਾ ਕੇ ਦੇਖ ਕੇ ਆਉਂਦੇ ਹਾਂ ਆਪਾਂ ਵੀ ਜਿੱਥੇ ਜਿੱਥੇ ਦੀ ਰਾਹ ਜਿਹੜਾ ਮੋਹਿਤ ਉਹਦਾ ਵੀ ਉਹਦੇ ਰਾਹ ਦੇ ਵਿੱਚ ਵੀ ਕਿਤੇ, ਕਿਉਂਕਿ ਟਰੱਕਾਂ ਦੇ ਰਾਹ ਹੋਰ ਨੇ ਆਉਣ ਵਾਲੇ, ਸਕੂਟਰਾਂ ਮੋਟਰਸਾਈਕਲਾਂ ਦੇ ਰਾਹ ਹੋਰ ਨੇ। ਤੁਸੀਂ ਵੀ ਗੱਲ ਸਮਝਦੇ ਹੋ ਕਿ ਟਰੱਕ ਪਿੰਡ ਦੀਆਂ ਫਿਰਨੀਆਂ ਤੋਂ ਵੀ ਘੱਟ ਘੁੰਮਦੇ। ਉਹ ਹਲੇ ਟਰੈਕਟਰ ਕੱਢਦੇ ਹੀ ਨੇ, ਜਿੰਦਰ ਸਕੂਟਰ ਨੂੰ ਰੋੜੀ ਆਵੇ, ਘਰ ਤੋਂ ਥੋੜੀ ਦੂਰ ਮੋੜ ਸੀ। ਉਹ ਜਿੰਦਰਾ ਦੂਰੀ ਹਾਕ ਮਾਰੀ। ਉਹ ਕਹਿੰਦਾ ਹਾਂ ਵੀਰੇ। ਉਹ ਕਹਿੰਦਾ ਤੂੰ ਰੋੜੀ ਆਉਣਾ। ਉਹ ਕਹਿੰਦਾ ਲੈ ਵੀਰੇ ਆਪਾਂ ਹੁਣੀ ਸਟਾਰਟ ਕਰ ਲੈਂਦੇ ਆ। ਜਿੰਦਰ ਨੇ ਸਟੈਂਡ ਲਾਇਆ, ਕਿੱਕ ਮਾਰੀ, ਸਟਾਰਟ ਕੀਤਾ, ਸਕੂਟਰ ਤੋਰ ਕੇ ਲੈ ਕੇ ਉਹਦੇ ਕੋਲੇ ਖੜਾ। ਉਹ ਕਹਿੰਦਾ ਯਾਰ ਜਦ ਤੂੰ ਚਲਾ ਲੈਂਦਾ ਸਕੂਟਰ ਸਟਾਰਟ ਵੀ ਹੁੰਦਾ ਤੇਲੀਏ, ਫਿਰ ਤੂੰ ਰੋੜ ਕੇ ਕਿਉਂ ਲੈ ਕੇ ਆਇਆ ਸੀ? ਕਹਿੰਦਾ ਵੀਰੇ ਰੋੜ ਕੇ ਮੈਂ ਲੈ ਕੇ ਆਇਆ ਸੀ, ਤੈਂ ਮੈਨੂੰ ਕਿਹਾ ਸੀ ਨਾ ਵੀ ਮੋੜ ਤੇ ਸਕੂਟਰ ਡਿੱਗ ਜਾਂਦਾ ਹੁੰਦਾ। ਕਹਿੰਦਾ ਹਾਂ। ਕਹਿੰਦਾ ਬਸ ਫਿਰ ਮੋੜ ਆਪਾਂ ਚਲਾ ਕੇ ਕੱਢੇ ਹੀ ਨਹੀਂ ਹੈਗੇ। ਕਹਿੰਦਾ ਮੋੜ ਆਉਂਦਾ ਸੀ, ਮੈਂ ਪਹਿਲੇ ਸਕੂਟਰ ਬੰਦ ਕਰਕੇ ਉੱਤਰ ਜਾਂਦਾ ਸੀ, ਤੋਰ ਕੇ ਮੋੜ ਕੇ ਫਿਰ ਆ ਜਾਂਦਾ ਸੀ। ਉਹ ਕਹਿੰਦਾ ਉਹ ਤੇਰੀ ਕਮਲਿਆ ਟੋਲਿਆ, ਮੈਂ ਵੀ ਸੋਚਾਂ ਵੀ ਤੂੰ ਲੇਟ ਕਿਉਂ ਹੋ ਗਿਆ। ਲਓ ਜੀ ਗੱਡੀ ਲੈ ਕੇ ਚਲੇ, ਗੱਡੀ ਫੇਰ ਆਈ, ਵੀਰੇ ਦੇ ਨਾਲ ਇੱਕ ਉਹਦਾ ਕਲੀਨਰ ਆਏ ਜੀ, ਇਹਨਾਂ ਨੇ ਰੇਤਾ ਭਰ ਲਿਆਂਦਾ, ਰੇਤਾ ਲਾਉਣਾ ਸੀਗਾ ਕਿਤੇ, ਰੇਤਾ ਲਾਉਣਾ ਸੀ। ਹੁਣ ਜਿਹੜੀ ਬੀਹੀ 'ਚ ਰੇਤਾ ਲਾਉਣਾ ਸੀ ਉਹ ਬੀਹੀ ਸੀ ਮਤਲਬ ਪੂਰੀ ਪੂਰੀ। ਵੀਰੇ ਦਾ ਕਲੀਨਰ ਭਈਆ। ਪਹਿਲਾਂ ਤਾਂ ਗੱਡੀ ਇੱਕ ਰੋਸ਼ਨਦਾਨ 'ਚ ਮਰਵਾ ਭਈਆ, ਗੱਡੀ ਵੀਰਾ ਬੈਕ ਕਰਦਾ, ਭਈਆ ਕਰਦਾ ਸਰਦਾਰ ਜੀ ਆਵਾ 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 ਆਵਾ, ਗੱਡੀ ਜਾਨੂ ਰੋਸ਼ਨਦਾਨ ਚੱਕਦਾ ਠਾ। ਲਓ ਜੀ ਉਹ ਲੜ ਪਏ, ਵੀਰਾ ਉਤਰ ਗਿਆ, ਉਹ ਤੂੰ ਭਈਆ ਐ ਕਰਿਆ ਫਲਾਨਾ ਕਰਿਆ ਟੈਂਕਾ ਕਰਿਆ, ਹੁਣ ਜੇ ਕਿਤੇ ਗੱਡੀ ਲੱਗ ਗਈ, ਕਹਿੰਦਾ ਭਈਆ ਲੱਤਾਂ ਭੰਨ ਦੂੰ ਤੇਰੀਆਂ। ਅਰੇ ਨਹੀਂ ਲੱਗਤੀ ਸਰਦਾਰ ਜੀ, ਆਪਕੋ ਹੀ ਨਹੀਂ ਚਲਾਨੀ ਆਤੀ। ਲਓ ਜੀ ਫੇਰ ਗੱਲ ਹੋਈ ਦਿੱਤੀ, ਵੀਰਾ ਫੇਰ ਸਟੀਅਰਿੰਗ ਤੇ, ਭਈਆ ਫੇਰ ਥੱਲੇ। ਉਹ ਹਾਂ ਭਈਆ, ਉਹ ਸਰਦਾਰ ਜੀ ਆਵਾ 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 ਕਰਦੇ ਨੇ, ਪਿੱਛੇ ਰੇੜਾ ਨਾ ਦੇਖਿਆ। ਜਦ ਨੂੰ ਰੇੜਾ ਦੇਖਿਆ, ਗੱਡੀ ਰੇੜੇ ਦੇ ਪੂਰੇ, ਹੁਣ ਦੇਖਿਓ ਐਨ ਪੂਰੀ ਸਿਰ ਤੇ ਚੜ੍ਹ ਗਈ ਗੱਡੀ ਰੇੜੇ ਦੇ, ਉਹਦੇ ਡਾਇਲਾਗ ਕੇ ਬਦਲੇ ਸਰਦਾਰ ਜੀ ਆਵਾ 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 ਜਾਨੂ ਬ ਬ ਬ ਕਰਿਆ ਜਾਨੂ ਗੱਡੀ ਰੇੜੇ ਤੇ। ਉੱਤੋਂ ਦੀ ਫੇਰ ਪਿੱਛੇ ਇੱਕ ਅਜੀਬ ਜਿਹਾ ਖੜਕਾ ਹੋਇਆ, ਗੜ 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 ਗੜ। ਉਹ ਵੀਰਾ ਫੇਰ ਉਤਰਿਆ, ਉਹ ਭਈਆ ਸਾਲਿਆ ਕਰਾਤਾ ਉਹੀ ਕੰਮ, ਦੇ ਭਈਏ ਦੇ ਦੇ ਭਈਏ ਦੇ। ਉਹ ਸਰਦਾਰ ਜੀ, ਮੈਂਨੇ ਆਪਕੋ ਬਾਬਾ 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 ਤੋਂ ਬੋਲਾ ਥਾ। ਉਹ ਕਹਿੰਦਾ ਬਾਬਾ ਬਾਬਾ ਨੂੰ ਮੈਂ ਇੱਥੇ ਕੋਈ ਧਾਰਨਾ ਪੜ੍ਹ ਰਿਹਾ ਸੀ ਵੀ ਤੂੰ ਬਾਬਾ ਬਾਬਾ ਬੋਲਿਆ ਸੀ, ਤੂੰ ਇਹ ਨਹੀਂ ਸੀ ਕਹਿ ਸਕਦਾ ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਠੀਕ ਹੈ ਜੀ ਮਿੱਤਰੋ, ਓਕੇ ਰਿਪੋਰਟ। ਲਓ।